ਇਹ ਦਸਮ ਦੀ ਬਾਣੀ ਸ਼ੁਰੂ ਹੋ ਰਹੀ ਆ, ਪਹਿਲਾ ਹੀ ਪੰਨਾ ਜਾਪੁ ਸਾਹਿਬ। ਅਸੀਂ ਸਮਝਣਾ ਕਿ ਜਾਪ ਕੀ ਆ, ਇਹਦੇ ਵਿੱਚ ਕੀ ਗੱਲ ਹੋ ਰਹੀ ਆ। ਸ਼ੁਰੂ ਕਰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਜੋ ਗੁਰਬਾਣੀ ਦੇ ਉੱਤੇ ਲਿਖਿਆ ਜਾਂਦਾ ਵੀ ਇਹ ਸਤਿਗੁਰ ਦੀ ਕਿਰਪਾ ਨਾਲ, ਸਤਿਗੁਰ ਤੋਂ ਮਿਲੇ ਪ੍ਰਸਾਦ ਦੁਆਰਾ ਲਿਖੀਆਂ ਗੱਲਾਂ ਨੇ, ਜੋ ਸਤਿਗੁਰ ਤੋਂ ਸਿੱਖਿਆ ਮਿਲੀ ਆ ਪ੍ਰਸਾਦ, ਉਹੀ ਇਹ ਉਹ ਸਿੱਖਿਆ ਇਸ ਵਿੱਚ ਦਿੱਤੀ ਗਈ ਆ। ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਫਤਿਹ ਕਰਤੀ, ਉਹ ਗੁਰੂ ਜੋ ਸਭ ਦਾ ਮਾਲਕ ਆ। ਜਾਪ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਛਪੈ ਛੰਦ ਤਵ ਪ੍ਰਸਾਦ। ਛੰਦ ਛਪ ਰਹੇ ਨੇ, ਤਵ ਪ੍ਰਸਾਦ ਤੇਤੋਂ ਮਿਲੇ ਪ੍ਰਸਾਦ ਨਾਲ ਜਾਂ ਤੇਤੋਂ ਮਿਲੀ ਅਕਲ ਨਾਲ, ਤੇਰੀ ਕਿਰਪਾ ਨਾਲ ਛੰਦ ਛਪਣ ਲੱਗੇ ਨੇ। ਮਤਲਬ ਵੀ ਜੋ ਤੇ ਤੇਰੀ ਮੱਤ ਆ, ਤੇਰੀ ਤੇਤੋਂ ਮਿਲੀ ਅਕਲ ਆ, ਉਹ ਅਕਲ ਦੁਆਰਾ ਹੀ ਹੁਣ ਗੱਲਾਂ ਔੜਨਗੀਆਂ, ਇਹ ਕਾਫੀਏ ਮਿਲਣਗੇ ਅਤੇ ਛੰਦ ਛਪ ਰਹੇ ਨੇ। ਮਤਲਬ ਜੇ ਤੁਕਾਬੰਦੀ ਕੀਤੀ ਹੋਈ ਆ, ਗੱਲਾਂ ਲਿਖੀਆਂ ਹੋਈਆਂ ਨੇ, ਉਹ ਕਿਤੋਂ ਤਾਂ ਔੜਦੀਆਂ ਹੀ ਨੇ। ਉਹ ਕਿੱਥੋਂ ਔੜਦੀਆਂ ਨੇ? ਤੇਰੀ ਸਿੱਖਿਆ ਅਤੇ ਤੇਰੀ ਮੱਤ ਆ, ਤੇਰੀ ਕਿਰਪਾ ਨਾਲ ਜੋ ਮੱਤ ਮਿਲੀ ਆ, ਉਸ ਸਦਕਾ ਹੁਣ ਇਹ ਛੰਦ ਛਪਣ ਲੱਗੇ ਨੇ। ਤਬ ਸਰਬ ਨਾਮ, ਜਦੋਂ ਤੈਨੂੰ ਸਾਰੇ ਹੀ ਅਨੇਕ ਅਨੇਕ ਕਹਿੰਦੇ ਨੇ, ਤਬ ਸਰਬ ਨਾਮ ਕਥੈ ਕਵਨ, ਫਿਰ ਇਹ ਤੇਰੇ ਸਾਰੇ ਨਾਮ ਕੌਣ ਕਥੇ, ਕਥਨ ਮਤਲਬ ਕਹਿ ਕੇ ਦੱਸੇ, ਕਥਨ ਕਰੇ ਤੇਰੇ ਸਾਰੇ ਨਾਮਾਂ ਦਾ। ਤਬ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਨਤ ਸੁਮਤ। ਫਿਰ ਤੇਰੇ ਕਰਮ ਨਾਮ ਦਾ ਹੀ ਵਰਣਨ ਕੀਤਾ ਜਾ ਸਕਦਾ ਵੀ ਜੋ ਤੂੰ ਦੁਨੀਆ 'ਤੇ ਕਰਮ, ਮਤਲਬ ਜੋ ਦੁਨੀਆ 'ਤੇ ਚੱਲ ਰਿਹਾ ਉਸ ਅਨੁਸਾਰ, ਜੋ ਦੁਨੀਆ 'ਤੇ ਕੰਮ ਕਰਦਾ ਉਸ ਅਨੁਸਾਰ ਜਿਹੜੇ ਤੇਰੇ ਨਾਮ ਨੇ ਉਹਨਾਂ ਦਾ ਹੀ ਵਰਣਨ ਕਰਨ ਲੱਗਿਆ ਸੁਮਤ, ਚੰਗੀ ਮੱਤ ਨਾਲ। ਮਤਲਬ ਇੱਕ ਨਕਸ਼ਾ ਖਿੱਚਤਾ ਵੀ ਮੈਂ ਕੀ ਕਰਨ ਲੱਗਿਆ ਅੱਗੇ। ਭੁਜੰਗ ਪ੍ਰਯਾਤ ਛੰਦ, ਭੁਜੰਗ ਹੁੰਦਾ ਸੱਪ, ਪ੍ਰਯਾਤ ਮਤਲਬ ਸੱਪ ਦੀ ਤਰ੍ਹਾਂ ਵਾਲਾ ਛੰਦ ਆ ਜਿਹੜਾ, ਉਹ ਸ਼ੁਰੂ ਹੋ ਗਿਆ। ਨਮਸਤਵਨ ਅਕਾਲੇ ਨਮਸਤਵਨ ਕਿਰਪਾਲੇ। ਨਮਸਤਵਨ ਮਤਲਬ ਤੈਨੂੰ ਨਮਸਕਾਰ ਹੈ, ਅਕਾਲੇ ਜਿਹੜਾ ਕਾਲ ਤੋਂ ਰਹਿਤ ਆ, ਕਾਲੇ ਮਤਲਬ ਜਿਹੜਾ ਕਾਲ ਦੇ ਵਿੱਚ ਆ, ਜੰਮਣ ਮਰਨ 'ਚ ਆ, ਅਕਾਲੇ ਜਿਹੜਾ ਜੰਮਣ ਮਰਨ 'ਚ ਹੈ ਨਹੀਂ। ਅੱਗੇ ਸਾਰੇ ਇਹ ਜੋ ਨਮਸਕਾਰ ਕਰਕੇ ਅੱਗੇ ਕਿਹਾ ਹੋਇਆ, ਉਹਦੇ ਕਰਮਵਾਚਕ ਨਾਮ ਨੇ ਜਾਂ ਉਹਦੇ ਗੁਣ ਦਰਸਾਉਂਦੇ ਨੇ, ਉਹੀ ਨਾਮਾਂ ਦਾ ਜ਼ਿਕਰ ਆ। ਬਸ ਸਾਰਾ ਕੰਸੈਪਟ ਇਹੀ ਆ। ਉਹਨਾਂ ਨੇ ਸ਼ੁਰੂ 'ਚ ਦੱਸਤਾ ਵੀ ਤੂੰ ਕਿਸੇ ਰੰਗ ਰੂਪ 'ਚ ਨਹੀਂ, ਕਿਸੇ ਚੱਕਰ ਚਿੰਨ੍ਹ 'ਚ ਨਹੀਂ ਗਾ, ਵਰਨ ਜਾਤ 'ਚ ਨਹੀਂ ਗਾ, ਤੂੰ ਸਾਰਿਆਂ ਤੋਂ ਉੱਤੇ ਆ, ਵੀ ਸਾਰੇ ਤੈਨੂੰ ਅਨੇਕ ਅਨੇਕ ਕਹਿੰਦੇ ਨੇ, ਵੀ ਤੇਰੇ ਨਾਵਾਂ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਹੁਣ ਮੈਂ ਚੰਗੀ ਮੱਤ ਨਾਲ, ਸੁਮੱਤ ਨਾਲ ਤੇਰੇ ਕਰਮ ਨਾਮਾਂ ਦਾ ਵਰਣਨ ਕਰਨ ਲੱਗਿਆ।
ਵਰਨਤ ਸੁਮਤ, ਵਰਣਨ ਕਰਨ ਲੱਗਿਆ ਚੰਗੀ ਮੱਤ ਨਾਲ। ਉਹੀ ਅੱਗੇ ਜ਼ਿਕਰ ਕਰਨਗੇ ਤੇ ਉਹ ਕਿਹਦਾ ਕਰਦੇ ਨੇ ਵੀ ਕਿਹਦੀ ਗੱਲ ਹੋ ਰਹੀ ਆ ਇਹ? ਇਹ ਹੋ ਰਹੀ ਆ ਸਾਡਾ ਜੋ ਮੂਲ ਆ, ਸਾਡਾ ਜੋ ਅਸਲ ਆ, ਜੋ ਅਸਲ 'ਚ ਅਸੀਂ ਹੈਗੇ ਆ। ਅਸੀਂ ਜੰਮਣ ਮਰਨ 'ਚ ਤਾਂ ਕਿਉਂਕਿ ਸਾਨੂੰ ਭਰਮ ਦੀ ਬਿਮਾਰੀ ਆ ਹਉਮੈ ਦੀ, ਜਦੋਂ ਉਹ ਖਤਮ ਹੋ ਜਾਏਗੀ ਉਹ ਸਾਡਾ ਅਸਲੀ ਰੂਪ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਦੋਂ ਸਤਿਗੁਰ ਦੀ ਕਿਰਪਾ ਹੋ ਗਈ, ਸਤਿਗੁਰ ਦੀ ਸਿੱਖਿਆ ਮਿਲ ਗਈ, ਫਿਰ ਇਹ ਭਰਮ ਖਤਮ ਹੋਣਾ, ਫਿਰ ਅਸੀਂ ਆਪਣੇ ਆਪ ਨੂੰ ਜਾਣ ਲੈਣਾ। ਆ ਜਾਪ ਦਾ ਮਤਲਬ ਜਾਣ ਲਿਆ, ਜਾਣ ਲਿਆ ਆਪਣੇ ਆਪ ਨੂੰ। ਉਦੋਂ ਫਿਰ ਉਹਦੇ ਜਿਹੜੇ ਨਾਮ ਨੇ ਉਹਨਾਂ ਦਾ ਹੀ ਇੱਥੇ ਜ਼ਿਕਰ ਆ, ਇਹ ਕੰਸੈਪਟ ਆ। ਅੱਗੇ ਜੋ ਵੀ ਆ ਅਭੇਖੇ, ਮਤਲਬ ਬਿਨਾਂ ਭੇਖ ਵਾਲੇ ਆ। ਨਮਸਤਨ ਅਲੇਖੇ, ਬਿਨਾਂ ਲੇਖ ਵਾਲਿਆ ਤੈਨੂੰ ਨਮਸਕਾਰ ਆ। ਅਕਾਏ, ਕਾਇਆ ਹੁੰਦੀ ਆ ਦੇਹ, ਅਕਾਏ ਮਤਲਬ ਬਿਨਾਂ ਸਰੀਰ ਵਾਲਿਆ ਤੈਨੂੰ ਨਮਸਕਾਰ ਆ। ਅਜਾਏ, ਜਾਏ ਜੰਮਿਆ ਹੋਇਆ, ਅਜਾਏ ਬਿਨਾਂ ਜੰਮੇ ਹੋਇਆ ਤੈਨੂੰ ਨਮਸਕਾਰ ਆ। ਇਸੇ ਤਰ੍ਹਾਂ ਇਹ ਸਾਰੇ ਸਿਰਫ ਇਹਨਾਂ ਦੇ ਅਨਾਮਨ, ਜਿਹਦਾ ਕੋਈ ਨਾਮ ਨਹੀਂ ਹੈਗਾ। ਧਾਮ, ਸਾਡੇ ਧਾਮ ਨੇ, ਸਾਡੇ ਘਰ ਨੇ, ਉਹਦਾ ਕੋਈ ਧਾਮ ਨਹੀਂ ਹੈਗਾ, ਉਹ ਧਾਮਨ ਹੋ ਗਿਆ। ਮਤਲਬ ਬਸ ਇਹੀ ਕੰਸੈਪਟ ਆ ਸਾਰੇ ਜਾਪ ਸਾਹਿਬ ਦਾ।